ਮੈਂ ਕਈ ਵਾਰੀ ਤੁਹਾਨੂੰ UAE, Dubai, Saudi Arabia ਦੀ ਗੱਲ ਕੀਤੀ ਆ। ਪਹਿਲਾਂ ਅਮਰੀਕਾ ਦੀ ਵੀ ਕੀਤੀ ਸੀ। ਅਮਰੀਕਾ ਦੀ ਤੁਸੀਂ ਦੇਖਿਆ ਕੀ ਡਿਵੈਲਪਮੈਂਟ ਸ਼ੁਰੂ ਹੋ ਗਈਆਂ ਨੇ, ਉਹਦੇ ਤੇ ਵੀ ਆਪਾਂ ਆਵਾਂਗੇ। ਕੱਲ੍ਹ ਇੱਕ ਅਬੂ ਧਾਬੀ ਦਾ ਲੁਲੂ ਗਰੁੱਪ ਇੰਟਰਨੈਸ਼ਨਲ ਹੈ, ਉਹ ਦੁਨੀਆ ਦਾ ਕਾਫੀ ਵੱਡਾ ਰਿਟੇਲਰ ਹੈ। ਉਹਨਾਂ ਦੀਆਂ ਸ਼ਾਪਿੰਗ ਮਾਲਸ ਨੇ, ਹਾਈਪਰ ਮਾਰਕੀਟ ਹੈ, ਫੂਡ ਪ੍ਰੋਸੈਸਿੰਗ ਸੈਂਟਰ ਨੇ, ਆਪਣੇ ਮਿਡਲ ਈਸਟ 'ਚ ਨੇ, ਫਾਰ ਈਸਟ 'ਚ ਨੇ, ਜਿਹੜਾ ਮਤਲਬ ਆ ਸਾਊਥ ਈਸਟ ਏਸ਼ੀਆ ਸਾਰਾ ਉਹ 'ਚ ਇਨਕਲੂਡ ਹੁੰਦਾ, ਤੇ ਅਫਰੀਕਾ 'ਚ ਨੇ। ਇਹਨਾਂ ਨੇ ਅਨਾਉਂਸ ਕੀਤਾ ਆ ਕਿ ਇੱਕ ਲੌਜਿਸਟਿਕਸ ਤੇ ਫੂਡ ਪ੍ਰੋਸੈਸਿੰਗ ਸੈਂਟਰ Amritsar 'ਚ ਖੋਲ੍ਹਣਗੇ। ਔਰ ਉਹਦੇ 'ਚ ਦੇਖੋ, ਇਹ ਜਿਹੜਾ ਗਰੁੱਪ ਹੈਗਾ, ਇਹਨੇ ਸਾਡੇ ਭਾਰਤ ਦੇ ਜਿਹੜੇ ਐਗਰੀਕਲਚਰਲ ਪ੍ਰੋਡਕਟਸ ਨੇ, ਉਹਨਾਂ ਨੂੰ ਗਲੋਬਲ ਸਟੇਜ 'ਚ ਪਹੁੰਚਾਇਆ ਆ, ਇੱਕ ਪਲੈਟਫਾਰਮ ਦਿੱਤਾ ਆ ਜਿਹਦੇ 'ਚ ਉਹ ਡਿਸਪਲੇ ਵੀ ਕਰਦੇ ਨੇ ਤੇ ਵੇਚਦੇ ਵੀ ਨੇ। ਇਸੇ ਹੀ ਪਲੈਟਫਾਰਮ ਥਾਣੀ ਸਾਡੇ ਕਾਫੀ ਐਗਰੀਕਲਚਰ ਪ੍ਰੋਡਕਟਸ ਜਿਹੜੇ ਨੇ, ਉਹਨਾਂ ਦੀ ਵਿਜ਼ਿਬਿਲਿਟੀ ਹੋਈ ਆ ਔਰ ਉਹ ਵਿਕ ਰਹੇ ਨੇ ਬਾਹਰ। ਮੈਂ Amritsar ਦੀਆਂ ਤੁਹਾਡੇ ਨਾਲ ਫਰੂਟਸ, ਵੈਜੀਟੇਬਲਸ ਦੀ ਖੁੱਲ੍ਹ ਕੇ ਗੱਲ ਕੀਤੀ ਆ। ਹੁਣ ਇਹ ਓਪਰਚੁਨਿਟੀ ਹੋਏਗੀ ਕਿ ਇਹ ਇੱਥੇ ਆਪਣਾ ਲੌਜਿਸਟਿਕ ਸੈਂਟਰ ਖੋਲ੍ਹਣਗੇ ਤੇ ਸਾਡੇ ਕਿਸਾਨ ਜਿਹੜੇ ਸਾਡੇ Amritsar 'ਚ ਅਸੀਂ ਉਗਾਉਂਦੇ ਹਾਂ ਸਬਜ਼ੀਆਂ ਤੇ ਫਰੂਟ, ਉਸ ਤਰ੍ਹਾਂ ਹੀ ਜਿਹੜੀਆਂ ਸਾਡੀਆਂ SME products ਨੇ। ਦੇਖੋ, ਮੈਂ ਤੁਹਾਨੂੰ ਪਿਛਲੀ ਵਾਰੀ ਵੀ ਉਦਾਹਰਣ ਦਿੱਤਾ ਸੀਗਾ ਕਿ ਸਾਡੇ ਇੱਥੇ ਮਫਲਰ ਨੇ, ਸਕਾਰਫਸ ਨੇ, ਸਾਡੇ ਇੱਥੇ ਫੁਲਕਾਰੀ ਹੈ, ਸਾਡੇ ਇੱਥੇ ਪਾਪੜ ਵੜੀਆਂ ਆ। ਮੈਂ ਤੁਹਾਨੂੰ ਕਿਹਾ ਲਿੱਜਤ ਪਾਪੜ ਅਗਰ ਆਪਣੀ ਮਾਰਕੀਟਿੰਗ ਕਰ ਸਕਦਾ ਆ ਤੇ ਸਾਡੇ ਵੀ ਅਸੀਂ ਇੱਥੇ ਸਟਾਰਟਅਪਸ ਬਣਾ ਸਕਦੇ ਹਾਂ ਜਿਹਦੇ ਨਾਲ ਅਸੀਂ ਕਰ ਸਕਦੇ ਹਾਂ। ਤੇ ਇਹ ਗਰੁੱਪ ਜਿਹੜਾ ਹੈਗਾ ਆ, ਇਹ ਸਾਰੀਆਂ ਚੀਜ਼ਾਂ 'ਚ ਇਹਨਾਂ ਨੇ ਇੱਕ ਇਨੀਸ਼ੀਏਟਿਵ ਲਿਆ, ਮੇਰੇ ਨਾਲ ਗੱਲਬਾਤ ਹੋਈ, ਉਹਦੇ ਬਾਅਦ ਇਹਨਾਂ ਨੇ ਸਟੇਟਮੈਂਟ ਕੱਢੀ ਆ, ਆਪਣੀ ਡੈਲੀਗੇਸ਼ਨ ਇੱਥੇ ਭੇਜਣਗੇ। ਤੇ ਇਸ ਪਾਸੇ ਵੀ, ਅਮਰੀਕਾ ਵਾਲੇ ਪਾਸੇ ਤੇ ਤੁਸੀਂ ਪਹਿਲਾਂ ਹੀ ਦੇਖਿਆ ਆ ਤੇ ਕਿਹੜਾ ਇਨੀਸ਼ੀਏਟਿਵ ਲੈ ਗਏ ਨੇ ਸਾਡੇ ਜਿਹੜੇ ਭਰਾ ਭੈਣ ਉੱਥੇ ਸੈਟਲ ਨੇ, ਜਿਹੜਾ 100 ਮਿਲੀਅਨ ਡਾਲਰਸ ਦਾ ਸੀਗਾ ਔਰ ਤਿੰਨ ਏਰੀਆਸ, ਉਹਦੇ ਬਾਰੇ ਵੀ ਆਪਾਂ ਮੁੜ ਕੇ ਆਵਾਂਗੇ। ਹਾਂਜੀ, ਤੇ ਇਸ ਤਰ੍ਹਾਂ ਹੀ ਮੈਂ ਇੱਥੇ ਬਾਰ-ਬਾਰ ਕਾਰਗੋ ਫੈਸਿਲਿਟੀ ਦੀ ਗੱਲ ਕਰਦਾ, ਉਹ ਵੀ ਅਸੀਂ ਵਿੱਚ ਪਾਇਆ, ਉਹ ਪੂਰਾ 100% ਯੂਟਿਲਾਈਜੇਸ਼ਨ ਹੋਣਾ ਚਾਹੀਦਾ ਹੈ। ਇਸ ਵੇਲੇ ਸਿਰਫ 20% ਆ। ਤੇ ਸਟਾਰਟਅਪਸ ਜਿਹੜੇ ਨੇ, ਉਹ ਐਗਰੋ ਇੰਡਸਟਰੀ, ਆਪਣੇ ਜਿਹੜੇ ਲੋਕਲ ਕੰਮ ਕਰਨ ਵਾਲੇ ਨੇ ਬੱਚੇ, ਸਾਡੀਆਂ ਭੈਣਾਂ, ਛੋਟੇ ਬਿਜ਼ਨਸ, ਇਹਨਾਂ ਸਾਰਿਆਂ ਨੂੰ ਸਟਾਰਟਅਪ ਦੀ ਕਈ ਸਕੀਮਾਂ ਨੇ ਸੈਂਟਰਲ ਗਵਰਨਮੈਂਟ ਦੀਆਂ, ਲੇਕਿਨ ਉਹ ਤੋਂ ਗਾਂਹ ਆ ਜਿਹੜਾ ਪ੍ਰਾਈਵੇਟ ਇਨੀਸ਼ੀਏਟਿਵ ਸਾਡੇ ਭਰਾਵਾਂ ਨੇ ਅਮਰੀਕਾ ਤੋਂ ਲਿਆ ਆ, ਉਹ ਵੀ ਉਹਨਾਂ ਨੂੰ ਅਵੇਲੇਬਲ ਹੋਏਗਾ। ਇੱਕ ਹੋਰ ਚੀਜ਼ ਅਸੀਂ ਉਹਦੇ 'ਚ ਪਾਈ ਆ। ਤੁਹਾਨੂੰ ਪਤਾ ਹੈ ਕਿ ਯੂਐਸ ਕੌਂਸਲੇਟ Amritsar ਖੋਲ੍ਹਣ ਦੀ ਪੂਰੀ ਐਫਰਟ 'ਚ ਲੱਗੇ ਹੋਏ ਆ। ਡਾਕਟਰ ਜੈਸ਼ੰਕਰ ਨੇ ਵੀ ਐਤਕਾਂ ਗੱਲ ਕੀਤੀ ਸੀ। ਤੇ ਇੱਕ ਹੋਰ ਖੁਸ਼ਖਬਰੀ ਹੈ ਕਿ VFS ਆਪਣਾ ਗਲੋਬਲ ਐਪਲੀਕੇਸ਼ਨ ਸੈਂਟਰ Amritsar ਖੋਲ੍ਹਣ ਦੀ ਇੰਟਰਨਲੀ ਉਹਨਾਂ ਨੇ ਡਿਸੀਜਨ ਲੈ ਲਿਆ ਤੇ ਹੁਣ ਜਲਦੀ ਹੀ ਜਦੋਂ ਇਲੈਕਸ਼ਨਾਂ ਖਤਮ ਹੋ ਜਾਣਗੀਆਂ, ਇੱਥੇ ਖੋਲ੍ਹਣਗੇ। ਤੇ ਨਾਲ ਉਹਨਾਂ ਕੋਲ ਹੋਰ ਵੀ ਐਕਸਪਰਟੀਜ਼ ਆ। ਤੁਹਾਨੂੰ ਪਤਾ ਉਹ ਹੌਸਪਿਟੈਲਿਟੀ ਮੈਨੇਜਮੈਂਟ 'ਚ ਵੀ ਟ੍ਰੇਨ ਕਰਦੇ ਨੇ। ਉਹਨਾਂ ਨੇ ਆਪਣੇ ਪ੍ਰਾਈਮ ਮਿਨਿਸਟਰ ਦੀ ਕਨਸਟੀਚੁਐਂਸੀ 'ਚ ਤਾਜ ਨਾਲ ਮਿਲ ਕੇ ਉੱਥੇ ਖੋਲ੍ਹਿਆ ਹੋਇਆ ਤੇ ਤੁਹਾਨੂੰ ਪਤਾ ਤਾਜ ਹੋਟਲ ਇੱਥੇ ਵੀ ਹੈਗਾ। ਮੈਂ ਉਹਨਾਂ ਨੂੰ ਉਹਦੇ 'ਚ ਵੀ ਇਨਕਰੇਜ ਕਰ ਰਿਹਾ ਕਿ ਤੁਸੀਂ ਸਾਡੇ ਬੱਚਿਆਂ ਨੂੰ ਟ੍ਰੇਨ ਕਰਨ ਲਈ, ਕਿਉਂਕਿ ਸਕਿੱਲ ਡਿਵੈਲਪਮੈਂਟ ਦੀ ਆਪਾਂ ਪਹਿਲਾਂ ਵੀ ਗੱਲ ਕੀਤੀ ਆ, ਅਗਰ ਸਾਡੇ ਬੱਚਿਆਂ ਨੂੰ ਇੱਥੇ ਟ੍ਰੇਨਿੰਗ ਮਿਲਦੀ ਹੈ ਤੇ ਉਹਨਾਂ 'ਚ ਇੰਟਰਨਲ ਜਿਹੜੀ ਸਕਿੱਲ ਹੈ ਉਹ ਆਉਂਦੀ ਹੈ। ਸਾਡੇ ਇੱਥੇ ਕਈ ਹੋਟਲ ਬਣ ਰਹੇ ਨੇ, ਇੱਥੇ ਵੀ ਨੌਕਰੀਆਂ ਮਿਲਣਗੀਆਂ ਤੇ ਅਗਰ ਬਾਹਰ ਜਾਣਾ ਚਾਹੁੰਦੇ ਨੇ, ਉਹਨਾਂ 'ਚ ਸਕਿੱਲ ਹੋਣਗੀ ਤੇ ਉਹ ਬਾਹਰ ਵੀ ਜਾ ਸਕਦੇ ਨੇ। ਫਿਰ ਅਸੀਂ ਸਕਾਈ ਟ੍ਰੇਨ ਦੀ ਵੀ ਗੱਲ ਕੀਤੀ ਆ। ਏਅਰਪੋਰਟ, ਰੇਲਵੇ ਸਟੇਸ਼ਨ, ਦਰਬਾਰ ਸਾਹਿਬ, ਦੁਰਗਿਆਣਾ ਮੰਦਿਰ ਤੇ ਹੋਰ ਵੀ ਜਿੱਥੇ ਐਕਸਪੈਂਡ ਹੋ ਸਕਦੀ ਆ, ਪਰ ਪਹਿਲੇ ਆਪਾਂ ਇਹਦੇ ਲਈ ਪੁਸ਼ ਕਰਾਂਗੇ ਸਕਾਈ ਟ੍ਰੇਨ ਦਾ, ਕਿਉਂਕਿ ਇੱਥੇ ਕਹਿੰਦੇ ਮੈਟਰੋ ਪ੍ਰੋਬਲਮ ਹੈ। ਤੁਸੀਂ ਦੁਨੀਆ ਭਰ 'ਚ ਦੇਖਿਆ, ਸਕਾਈ ਟ੍ਰੇਨ ਦਾ ਕਈ ਦੇਸ਼ਾਂ 'ਚ ਖੁੱਲ੍ਹੀ ਆ ਤੇ ਸਕਾਈ ਟ੍ਰੇਨ ਨਾਲ ਕਈ ਚੀਜ਼ਾਂ 'ਚ ਇੰਪੈਕਟ ਹੋਏਗਾ। ਸਾਡੀ ਹਾਲਗੇਟ ਦੀ ਕੰਜੈਸ਼ਨ ਘਟੇਗੀ, ਪੋਲਿਊਸ਼ਨ 'ਚ, ਤੇ ਜਿਹੜਾ ਸਾਡਾ ਵਿਜ਼ਿਟਰ ਆ ਰਿਹਾ ਉਹਨੂੰ ਵੀ ਸਹੂਲਤ ਹੋਏਗੀ। ਫਿਰ ਅਸੀਂ ਜਿਹੜੀਆਂ ਸੜਕਾਂ ਨੇ ਵਾਲਡ ਸਿਟੀ ਦੀਆਂ, ਦੇਖੋ, ਸ਼ਾਇਦ ਤੁਹਾਡੇ ਚੋਂ ਕਈ ਲੋਕ ਇਟਲੀ ਗਏ ਹੋਣ, ਉੱਥੇ ਦੇਖੋ ਸੜਕਾਂ ਨੂੰ ਕਿਸ ਤਰ੍ਹਾਂ ਉਹਨਾਂ ਨੇ ਰੀਕਨਸਟਰਕਟ ਕਰਕੇ ਤੇ ਸ਼ਹਿਰ ਨੂੰ, ਆਪਾਂ ਅਗਰ ਵਾਲਡ ਸਿਟੀ 'ਚ ਕਦੀ ਘੁੰਮੀਏ ਤੇ ਜਿਹੜੀਆਂ ਉੱਤੇ ਦੀਵਾਰਾਂ ਨੇ, ਉਹਨਾਂ ਦੀਆਂ ਇੱਟਾਂ ਵੱਲ ਦੇਖਿਓ ਕਿਸ ਤਰ੍ਹਾਂ ਅਗਰ ਉਹਨੂੰ ਅਸੀਂ ਥੋੜ੍ਹਾ ਵੀ ਰਿਵਾਈਵ ਕਰ ਦਈਏ, ਸਾਡੀ ਇਹ ਬਹੁਤ ਵਧੀਆ ਹੈਰੀਟੇਜ ਸਿਟੀ ਬਣ ਜਾਏਗੀ। ਦੇਖੋ, ਐਫਰਟ ਇਹੋ ਹੀ ਹੈ ਕਿ ਜਿੰਨੇ ਵੀ ਸਾਡੇ ਵਿਜ਼ਿਟਰ ਆਉਂਦੇ ਨੇ, ਉਹਨਾਂ ਨੂੰ ਅਸੀਂ ਟੂਰਿਸਟ ਬਣਾਉਣਾ ਹੈ। 1.5 ਲੱਖ ਤਾਂ ਸਾਨੂੰ ਪਤਾ ਆ ਆਉਂਦਾ ਆ, ਲੇਕਿਨ ਆਹ ਕਨੈਕਟੀਵਿਟੀ ਵਾਲੀ ਜਿਹੜੀ ਮੈਂ ਤੁਹਾਡੇ ਨਾਲ ਪਹਿਲਾਂ ਗੱਲ ਕੀਤੀ ਸੀ, ਉਹਦੇ ਨਾਲ ਵੀ ਇਹ ਐਨਹਾਂਸ ਹੋ ਸਕਦਾ। ਕਮ ਸੇ ਕਮ ਆਪਾਂ 4 ਲੱਖ ਦੇ ਕੋਲ ਪਹੁੰਚ ਸਕਦੇ ਹਾਂ ਅਤੇ ਉਹ ਵਿਜ਼ਿਟਰ ਨੂੰ ਟੂਰਿਸਟ ਕਨਵਰਟ ਕਰਨ 'ਚ ਇਹ ਸਾਰੀਆਂ ਚੀਜ਼ਾਂ ਸਾਨੂੰ ਹੈਲਪਫੁਲ ਹੋਣਗੀਆਂ। ਫਿਰ ਅਸੀਂ ਉਹਦੇ 'ਚ ਬਾਲਮੀਕ ਤੀਰਥ ਸਥਲ ਦਾ ਵੀ ਸ਼੍ਰੀ ਰਾਮ ਮੰਦਿਰ ਅਯੋਧਿਆ ਦੇ ਪੈਟਰਨ 'ਤੇ ਉਹਨੂੰ ਰਿਵਾਈਵ ਕਰਕੇ, ਉਹਨੂੰ ਬਿਊਟੀਫਾਈ ਕਰਕੇ, ਉਹ ਵੀ ਦੇਖੋ, ਸਾਡੇ Amritsar ਦਾ ਇੱਕ ਮੇਜਰ ਅਟਰੈਕਸ਼ਨ ਉਹ ਹੋਰ ਅੱਗੇ ਬਣ ਸਕਦਾ ਹੈ। ਉੱਥੇ ਤੁਸੀਂ ਆਪ ਦੇਖਿਆ, ਜਗ੍ਹਾ ਵੀ ਬਹੁਤ ਹੈ। ਉਹਦਾ ਵੀ ਅਸੀਂ ਇੱਕ ਸਪੈਸ਼ਲ ਪ੍ਰੋਜੈਕਟ ਵਿੱਚ ਪਾਇਆ ਆ। ਬਾਕੀ ਸੀਨੀਅਰ ਸਿਟੀਜ਼ਨਸ ਲਈ ਵੀ ਅਸੀਂ ਗਵਰਨਮੈਂਟ ਦਾ ਜਿਹੜਾ ਸੀਨੀਅਰ ਸਿਟੀਜ਼ਨ ਕਾਰਡ ਹੈ, ਉਹ ਅਵੇਲੇਬਲ ਕਰਵਾਵਾਂਗੇ, ਕਿਉਂਕਿ ਉਹਨਾਂ ਨੂੰ ਵੀ ਸੇਵਾਵਾਂ ਮਿਲਣ। ਅਤੇ ਇੱਕ ਸ਼ਡਿਊਲ ਕਾਸਟ ਡਿਵੈਲਪਮੈਂਟ ਆਫਿਸ, ਜਿਹੜਾ schedule caste economic and social empowerment ਲਈ, ਉਹ ਅਸੀਂ Amritsar ਖੁਲਵਾਈਏ। ਅਸੀਂ ਇੱਕ ਮਾਈਕਰੋ, ਸਮਾਲ ਤੇ ਮੀਡੀਅਮ ਐਂਟਰਪ੍ਰਾਈਜ਼ਸ, MSME ਦੀ ਹੈਲਪ ਡੈਸਕ ਇੱਕ Amritsar ਖੁਲਵਾਈਏ। ਉਹ ਮਿਨਿਸਟਰੀ 'ਤੇ ਪ੍ਰੈਸ਼ਰ ਪਾ ਕੇ ਇੱਥੇ ਉਹਨਾਂ ਦਾ ਇੱਕ ਆਫਿਸ ਖੁਲ੍ਹਾਵਾਂਗੇ। ਇਹ ਡਿਮਾਂਡ MSME industry ਤੋਂ ਮੇਰੇ ਕੋਲ ਆਈ ਆ। ਦੇਖੋ, ਅੱਜ ਸਾਰੀਆਂ ਚੀਜ਼ਾਂ ਅਸੀਂ ਜਿਹੜੀਆਂ ਪਾਈਆਂ ਨੇ, ਇਹ ਪਿਛਲੇ ਕੁਛ ਹਫ਼ਤਿਆਂ ਦੀ ਜੋ ਮੇਰੀ ਡਿਸਕਸ਼ਨ ਹੋਈ ਆ ਅਕਰੋਸ ਦਾ ਬੋਰਡ, ਸਾਡੇ ਸੀਨੀਅਰ ਸਿਟੀਜ਼ਨ ਨਾਲ, ਸਾਡੀਆਂ ਭੈਣਾਂ ਨਾਲ, ਸਾਡੇ ਯੂਥ ਨਾਲ, ਸਾਡੇ ਕਿਸਾਨਾਂ ਨਾਲ, ਇਹ ਸਾਰੇ ਅਸੀਂ ਟੱਚ ਕੀਤੇ ਨੇ। ਤੁਸੀਂ ਇੱਕ ਵਾਰੀ ਜਦੋਂ ਦੇਖੋਗੇ ਤੇ ਤੁਹਾਨੂੰ ਉਹਦੇ ਹੁਣ ਸਾਡੇ ਇੱਥੇ ਜਿਹੜੀਆਂ ਪ੍ਰੋਬਲਮਸ ਨੇ, ਉਹਨਾਂ ਦਾ ਮੈਂ ਦੁਬਾਰਾ ਵਰਣਨ ਨਹੀਂ ਕਰਾਂਗਾ, ਕਿਉਂਕਿ ਤੁਸੀਂ ਸਭ ਜਾਣਦੇ ਹੋ, ਕੁਐਸਚਨ ਆਨਸਰ ਵੀ ਪੁੱਛੋਗੇ। ਲੇਕਿਨ ਉਹਦੇ ਸੋਲਿਊਸ਼ਨ ਕੀ ਨੇ, ਮੈਂ ਉਹਦੇ ਵੱਲ ਥੋੜ੍ਹਾ ਜਿਹਾ ਫੋਕਸ ਦੇਵਾਂਗਾ। ਦੇਖੋ, ਡਰੱਗਸ ਤੇ ਲਾਅ ਐਂਡ ਆਰਡਰ, ਇਹ ਦੋਵਾਂ ਦੇ ਅਗੇਂਸਟ ਪਹਿਲਾਂ ਵੀ ਮੈਂ ਕਿਹਾ ਕਿ ਜੰਗ ਦਾ ਐਲਾਨ ਕੀਤਾ ਹੈਗਾ ਤੇ ਇੱਕ ਵਾਰੀ ਮੈਂ MP ਬਣਿਆ ਤੇ ਉਹਦੇ 'ਤੇ ਜ਼ਰੂਰ ਫੋਕਸ ਕਰਨਾ। ਕਾਲੀਆਂ ਐਨਕਾਂ ਪਾ ਕੇ ਅਸੀਂ ਇਹਨੂੰ ਇਗਨੋਰ ਨਹੀਂ ਕਰ ਸਕਦੇ। ਤੇ ਉਹਦੇ 'ਚ ਜਿਹੜੀਆਂ ਲਾਅ ਐਂਡ ਆਰਡਰ ਦੀਆਂ ਗੱਲਾਂ ਸੀ, ਉਹ ਤਾਂ ਤੁਸੀਂ ਕੁਐਸਚਨ ਆਨਸਰ ਪੁੱਛੋਗੇ, ਉਹਦੇ ਤੇ ਜਵਾਬ ਦੇਵਾਂਗੇ। ਲੇਕਿਨ ਆਪਾਂ Amritsar ਇੱਕ ਲੀਡਿੰਗ ਡਰੱਗ ਰੀਹੈਬਿਲਿਟੇਸ਼ਨ ਹਸਪਤਾਲ ਵੀ ਖੁਲਾਉਣਾ ਆ ਤੇ ਜਿਹੜੇ ਦੁਨੀਆ 'ਚ ਡੀ ਐਡਿਕਸ਼ਨ ਦੀਆਂ ਦਵਾਈਆਂ ਸਕਸੈਸਫੁਲ ਹੋਈਆਂ, ਖਾਸ ਤੌਰ ਤੇ ਦੋ ਦਵਾਈਆਂ ਅਮਰੀਕਾ ਦੀਆਂ ਨੇ, ਇੱਕ ਨੇਜ਼ਲ ਡ੍ਰੌਪਸ ਨੇ, ਇੱਕ ਟੀਕਾ ਆ। ਇਹ ਦੋਵੇਂ ਜਿਹੜਾ ਸਾਡਾ ਭਾਈਚਾਰਾ ਆ, ਉਹ ਉਹਨਾਂ ਨੇ ਇਹਦੀ MOU ਉੱਥੇ ਸਾਈਨ ਕੀਤੀ ਆ, ਉਹਨੂੰ ਅਗਰੀਮੈਂਟ ਕਰਕੇ Amritsar ਪਹੁੰਚਾਉਣਗੇ। ਤੇ ਅਸੀਂ ਵੀ ਸਰਕਾਰ ਵੱਲੋਂ ਹੋਰ ਵੀ ਜਿਹੜੀਆਂ ਸਕਸੈਸਫੁਲ, ਕਿਉਂਕਿ ਦੇਖੋ ਡੀ ਐਡਿਕਸ਼ਨ ਸੈਂਟਰ 'ਚ ਸਹੀ ਦਵਾਈ ਦੇਣ ਦੀ ਜ਼ਰੂਰਤ ਹੈ। ਆ ਜਿਹੜੀ ਕਰੰਟਲੀ ਦਿੱਤੀ ਜਾਂਦੀ ਆ ਔਰ ਕਈ ਵਿਚਾਰਿਆਂ ਨੂੰ ਤਾਂ ਬਲੈਕ 'ਚ ਲੈਣੀ ਪੈਂਦੀ ਆ, ਤੇ ਅਗਰ ਕੋਈ ਬੱਚਾ ਖਾ ਲਵੇ ਤੇ ਉਹ ਬਚਦਾ ਨਹੀਂ ਹੈ, ਉਹਦੇ ਵਿੱਚ ਹੋਰ ਜਾਂਦਾ ਹੈ। ਤੇ ਇਸ ਕਰਕੇ ਜਦੋਂ ਆਪਾਂ ਬਾਰ-ਬਾਰ ਸਵਾਲ ਪੁੱਛਦੇ ਹਾਂ ਕੀ ਕਰੋਗੇ, ਮੈਂ ਤੁਹਾਨੂੰ ਬੜਾ ਕਲੀਅਰ ਵਿਜ਼ਨ ਦੱਸ ਰਿਹਾ ਕਿ ਜਿਹੜੀਆਂ ਸਕਸੈਸਫੁਲ ਦਵਾਈਆਂ ਨੇ ਦੁਨੀਆ 'ਚ, ਉਹਨਾਂ ਨੂੰ ਅਸੀਂ Amritsar ਲੈ ਕੇ ਆਵਾਂਗੇ। ਤੇ ਇਹਦੇ 'ਚ ਜਿਹੜਾ ਸਾਡੇ ਬਾਹਰ ਦੇ ਭਾਈਚਾਰੇ ਨੇ ਪ੍ਰੋਸੈਸ ਸ਼ੁਰੂ ਕੀਤਾ, ਦੇਖੋ ਤੁਸੀਂ ਉਹਨਾਂ ਦੀ ਵੈਬਸਾਈਟ ਫੰਕਸ਼ਨਿੰਗ ਹੈ, ਤੁਸੀਂ ਦੇਖ ਸਕਦੇ ਹੋ। ਉਹਦੇ 'ਚ ਉਹਨਾਂ ਨੇ ਕਮੇਟੀ ਬਣਾਈ ਹੈ, ਉਹਦੇ ਡਾਕਟਰ ਰਾਹੁਲ ਗੁਪਤਾ ਵੀ ਨੇ ਜਿਹੜੇ ਇਸ ਵੇਲੇ ਵਾਈਟ ਹਾਊਸ ਦੇ ਡਰੱਗ ਜ਼ਾਰ ਨੇ, ਉਹਦੇ ਡਾਕਟਰ ਭਾਟੀਆ ਵੀ ਨੇ ਸਾਡੇ Amritsar ਦੇ, ਉਹਦੇ ਡਾਕਟਰ ਸਕਸੇਰੀਆ ਵੀ ਨੇ। ਅਸੀਂ ਜਿਹੜੇ ਲੋਕਾਂ ਨੂੰ ਸਮਝ ਹੈ ਇਹਦੀ, ਉਹਨਾਂ ਨੂੰ ਅੱਗੇ ਲਾਵਾਂਗੇ, ਉਹਨਾਂ ਕੋਲ ਪੁੱਛ ਕੇ ਫਿਰ ਅਸੀਂ ਚੱਲਾਂਗੇ। ਜਿਹੜਾ ਡਰੱਗਸ ਕੰਟਰੋਲ ਦਾ ਆ, ਨਾਰਕੋਟਿਕਸ ਕੰਟਰੋਲ ਬਿਊਰੋ ਦਾ ਜਿਹੜਾ ਦਫ਼ਤਰ Amritsar ਹੈ, ਉਹਨੂੰ ਸਟਰੈਂਥਨ ਕਰਵਾ ਕੇ ਐਕਟੀਵੇਟ ਕਰਾ, ਤੇ ਜਿਹੜੇ ਕੇਂਦਰੀ ਏਜੰਸੀਆਂ ਨੇ ਉਹਨਾਂ ਕੋਲ ਵੀ ਇਨਵੈਸਟੀਗੇਸ਼ਨ ਕਰਵਾਵਾਂਗੇ। ਤੇ ਮੈਨੂੰ ਪਤਾ ਇੱਕ ਸਵਾਲ ਰਹਿੰਦਾ ਹੈ, ਜਿਹੜੀਆਂ ਐਡਵਾਂਸ ਮੋਨੀਟਰਿੰਗ ਤੇ ਸਰਵੇਲੈਂਸ ਟੈਕਨੋਲੋਜੀਜ਼ ਨੇ, ਉਹਨਾਂ ਦਾ ਵੀ ਇਸਤੇਮਾਲ ਕਰਨਾ ਹੈ। ਮੈਂ ਤੁਹਾਨੂੰ ਇੱਕ ਲੇਜ਼ਰ ਦਾ ਮੈਂਸ਼ਨ ਕੀਤਾ ਸੀ ਜਦੋਂ ਕਿਤੇ ਸਾਡੀ ਗੱਲਬਾਤ ਹੋਈ ਆ ਕਿ ਇਸ ਵੇਲੇ ਲੇਜ਼ਰ ਟੈਕਨੋਲੋਜੀ ਭਾਰਤ 'ਚ ਆ ਰਹੀ ਹੈ, ਜਿਹਦੇ ਨਾਲ ਡਰੋਨ ਸ਼ੂਟ ਹੋ ਜਾਂਦੇ ਨੇ। ਤੋ ਇਸ ਤਰ੍ਹਾਂ ਦੀਆਂ ਅੱਗੇ ਦੀਆਂ ਗੱਲਾਂ ਸੋਚ ਕੇ ਪਾਈਆਂ ਨੇ, ਇਹ ਨਹੀਂ ਲਿਖਿਆ ਕਿ ਇੰਨੇ ਕਰੋੜ। ਦੇਖੋ ਕਰੋੜਾਂ ਦਾ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ ਆ, ਪਰਸੋਂ ਪ੍ਰੈਸ ਕਾਨਫਰੰਸ ਹੋਈ ਸੀਗੀ, ਉਹਦੇ 'ਚ ਦੱਸਿਆ ਗਿਆ ਕਲੀਅਰਲੀ ਕਿ ਪ੍ਰਧਾਨ ਮੰਤਰੀ ਦੀ ਕਿਹੜੀਆਂ-ਕਿਹੜੀਆਂ ਸਕੀਮਾਂ, ਕਿੰਨਾ ਪੈਸਾ ਉਹਦੇ 'ਚ ਆਇਆ ਤੇ ਵਿੱਚੋਂ ਕਿੱਥੇ ਗਾਇਬ ਹੋ ਗਿਆ। ਤੁਸੀਂ ਆਪ ਇਨਵੈਸਟੀਗੇਸ਼ਨ ਕਰੋ ਉਹਦੇ ਬਾਰੇ। ਐਗਰੀਕਲਚਰ, ਡੇਅਰੀ ਤੇ ਲਾਈਵ ਸਟਾਕਸ, ਹੁਣ ਇਹਦੇ ਬਾਰੇ ਸਾਡੇ ਕੋਲ ਇੱਥੇ ਵੇਰਕਾ ਕੋਆਪਰੇਟਿਵ ਹੈ, ਵੇਰਕਾ ਕੋਆਪਰੇਟਿਵ, ਤੁਸੀਂ ਦੇਖਿਆ ਕਿ ਅਮੁਲ ਵੀ ਲਗਭਗ ਨਾਲ ਹੀ ਸ਼ੁਰੂ ਹੋਇਆ ਸੀ, ਉਹ ਕਿੱਥੇ ਪਹੁੰਚ ਗਿਆ ਤੇ ਆਪਣਾ ਵੇਰਕਾ ਕਿਉਂ ਨਹੀਂ ਪਹੁੰਚਿਆ? ਕੋਆਪਰੇਟਿਵ ਮੂਵਮੈਂਟ ਬੜੀ ਇੰਪੋਰਟੈਂਟ ਮੂਵਮੈਂਟ ਹੈ ਤੇ ਕੋਆਪਰੇਟਿਵਸ ਅਸੀਂ ਵਿੱਚ ਲੈ ਕੇ ਆਏ ਹਾਂ। ਸੈਂਟਰ ਕੋਲੋਂ ਜਿੰਨੀ ਅਸਿਸਟੈਂਸ ਲੈ ਸਕਦੇ ਹਾਂ ਲਵਾਂਗੇ ਤੇ ਵੇਰਕਾ ਬ੍ਰਾਂਡ ਜਿਹੜਾ ਆ ਉਹਨੂੰ ਐਜ਼ Amritsar ਬ੍ਰਾਂਡ, ਦੇਖੋ ਵੇਰਕਾ ਬ੍ਰਾਂਡ ਸਾਡਾ ਬ੍ਰਾਂਡ ਆ, ਉਹਨੂੰ ਪਪੂਲਰਾਈਜ਼ ਕਰਾਂਗੇ। ਔਰ ਕਈ ਹੋਰ ਚੀਜ਼ਾਂ 'ਚ, ਦੁੱਧ ਤੇ ਦੁੱਧ ਦੇ ਪ੍ਰੋਡਕਟਸ 'ਚ ਤਾਂ ਹੈਗਾ ਹੀ ਆ, ਲੇਕਿਨ ਹੋਰ ਚੀਜ਼ਾਂ 'ਚ ਜਿਸ ਤਰ੍ਹਾਂ ਆਪਾਂ ਸਾਗ ਦਾ, ਕਈ ਹੋਰ ਇੱਥੋਂ ਦੇ ਦੇਖੋ ਪ੍ਰੋਸੈਸਿੰਗ, ਇੱਥੇ ਅਸੀਂ, ਮੈਂ ਪਹਿਲਾਂ ਵੀ ਰੇਜ਼ ਕੀਤਾ ਕਿ ਇੱਕ ਵੀ ਪ੍ਰੋਸੈਸਿੰਗ ਪਲਾਂਟ ਨਹੀਂ ਹੈਗਾ। ਆਪਾਂ ਇੱਥੇ ਮਟਰ ਉਗਾਉਂਦੇ ਹਾਂ, ਸਾਡੇ ਇੱਥੇ ਪੱਥਰ ਨਾਖ ਹੁੰਦੀ ਆ, ਲੇਕਿਨ ਕੋਈ ਵੀ ਇੱਕ ਵੀ ਪਲਾਂਟ ਨਹੀਂ ਹੈਗਾ। ਮੈਂ ਸਿਰਫ ਕਿਸਾਨਾਂ ਨੂੰ ਇਹ ਕਹਿਣਾ ਆ ਕਿ ਜਾਂ ਤਾਂ ਆਪਾਂ ਇੰਡਸਟਰੀ ਨੂੰ ਇਨਕਰੇਜ ਕਰੀਏ ਕਿ ਤੁਸੀਂ ਖੋਲ੍ਹੋ, ਅਗਰ ਉਹ ਨਹੀਂ ਚਾਹੀਦੇ ਤੇ ਫਿਰ ਆਪਾਂ ਕੋਆਪਰੇਟਿਵ ਬਣਾ ਲਈਏ, ਤੇ ਜਾਂ ਜਿਹੜੀਆਂ ਯੂਨੀਅਨ ਨੇ ਉਹ ਵਿੱਚ ਪੈਣ। ਫਾਰਮਰ ਦੀਆਂ ਇਨਕਮਾਂ ਵਧਣੀਆਂ ਚਾਹੀਦੀਆਂ ਨੇ ਤੇ ਉਹਦੇ ਬਾਰੇ ਕੰਸਟਰਕਟਿਵ ਆਪਣਾ ਜਿਹੜਾ ਖਿਆਲ ਹੈ ਉਹ ਅੱਗੇ ਕਰਨ। ਮੈਂ 2 ਮਿੰਟ ਐਮਐਸਪੀ 'ਚ ਲਵਾਂਗਾ। ਦੇਖੋ ਸਾਡੇ, ਔਰ ਮੈਂ Amritsar ਦੀ ਗੱਲ ਕਰਦਾ ਆ, ਮੈਂ ਆਲ ਇੰਡੀਆ ਪੰਜਾਬ ਦੀ ਗੱਲ, ਇਹ ਜਿਹੜੇ ਵੱਡੇ ਵੱਡੇ ਯੂਨੀਅਨ ਲੀਡਰ ਨੇ ਇਹ ਇਹੋ ਜਿਹੇ ਕੰਮ ਕਰ ਰਹੇ ਨੇ। Amritsar 'ਚ ਆਪਾਂ ਦੇਖੀਏ, ਸਾਡੇ ਇੱਥੇ ਚੌਲ ਤੇ ਵੀਟ ਕਦੋਂ ਗਰੋ ਹੋਣਾ ਸ਼ੁਰੂ ਹੋਇਆ? ਇੰਡੀਪੈਂਡੈਂਸ 'ਚ ਹੋਇਆ ਸੀ। ਥੋੜ੍ਹਾ ਜਿਹਾ ਦੇਖੋ ਹਿਸਟਰੀ, 65 ਤੋਂ ਬਾਅਦ ਵੀਟ ਗਰੋ ਹੋਈ, 70s 'ਚ ਰਾਈਸ ਗਰੋ ਹੋਇਆ। ਇਹ ਉਦੋਂ ਗਰੋ ਹੋਇਆ ਜਦੋਂ ਸਾਡੇ ਕਿਸਾਨਾਂ ਨੇ ਦੇਖਿਆ ਕਿ ਇਹਦੇ 'ਚ ਆਮਦਨੀ ਹੈਗੀ ਆ। ਤੇ ਅਗਰ ਜਿਹੜੀਆਂ ਮੈਂ ਗੱਲਾਂ ਕਰਦਾ ਆ ਕਿ ਸਾਡੇ ਇੱਥੇ ਸਬਜ਼ੀਆਂ ਤੇ ਫਰੂਟਾਂ 'ਚ 15 ਤੋਂ 20 ਗੁਣਾ ਆਮਦਨੀਆਂ ਆ, ਤੇ ਅਸੀਂ ਆਪਣੇ ਫਾਰਮਰਸ ਨੂੰ ਉਹਦੇ ਬਾਰੇ ਕੌਂਸ਼ੀਅਸ ਕਿਉਂ ਨਹੀਂ ਕਰਦੇ? ਉਹ ਇੱਥੇ ਗਰੋ ਕਰਦੇ ਨੇ। ਤਦੇ ਮੈਂ ਕਿਹਾ ਕਿ ਜਿਹੜੀ ਬਾਹਰ ਮਾਰਕੀਟ ਹੈ ਉਹ ਜ਼ਰੂਰੀ ਹੈ। ਇਹ ਜਿਹੜਾ ਐਡੀਸ਼ਨਲ ਪ੍ਰੋਡਿਊਸ ਹੈ, ਚਲੋ ਸ਼ੁਰੂ 'ਚ 25% ਬਾਹਰ ਭੇਜਣਾ ਸ਼ੁਰੂ ਕਰਨ। ਇੱਥੋਂ ਦੀ ਕਾਰਗੋ ਫੈਸਿਲਿਟੀ ਜਿਹੜੀ ਆ, ਇੱਕ ਵੀ ਕਾਰਗੋ ਫਲਾਈਟ ਨਹੀਂ ਹੈ। ਇਹ ਔਜਲਾ ਸਾਹਿਬ ਸਿਵਲ ਐਵੀਏਸ਼ਨ ਮਿਨਿਸਟਰੀ ਦੇ ਮੈਂਬਰ ਰਹੇ ਕਮੇਟੀ ਦੇ, ਇੱਕ ਵੀ ਸਾਡੇ ਕਾਰਗੋ ਫਲਾਈਟ ਨਹੀਂ ਚੱਲੀ। ਥੋੜ੍ਹੀ ਜਿਹੀ ਐਫਰਟ ਨਾਲ ਲੁੱਲੂ ਗਰੁੱਪ ਨੇ ਕਿਹਾ ਕਿ ਅਸੀਂ ਇੱਥੇ ਲੌਜਿਸਟਿਕ ਸੈਂਟਰ ਖੋਲ੍ਹਾਂਗੇ, ਉਹ ਕਾਰਗੋ ਫਲਾਈਟ ਭਰ ਕੇ ਲੈ ਜਾਣਗੇ।
ਆਪਾਂ ਪਿਛਲੀ ਵਾਰੀ ਵੀ ਗੱਲ ਕੀਤੀ, ਜਿਹੜਾ ਵੇਸਟ ਪ੍ਰੋਡਕਟ ਹੈ। ਹੁਣ ਤੁਸੀਂ ਇਸ ਵੇਲੇ ਵੀ ਜਾਓਗੇ, ਪਰਾਲੀ ਸਾੜੀ ਜਾਂਦੀ ਹੈ। ਉਹ ਕੋਈ ਜਾ ਕੇ ਇਹ ਯੂਨੀਅਨ ਦਾ ਫਰਜ਼ ਨਹੀਂ ਬਣਦਾ ਕਿ ਆਪਣੇ ਫਾਰਮਰਸ ਨੂੰ ਇਹ ਸਮਝਾਉਣ ਕਿ ਦੇਖੋ, ਪਰਾਲੀ ਦੀ ਇਸ ਵੇਲੇ ਬੜੀ ਬੜੀ ਪ੍ਰੋਡਕਟਿਵਿਟੀ ਹੈ। ਪਰਾਲੀ ਨੂੰ ਅਸੀਂ ਸਿਵਲ ਆਪਾਂ ਏਵੀਏਸ਼ਨ ਫਿਊਲ 'ਚ ਵੀ ਯੂਜ਼ ਕਰ ਸਕਦੇ ਹਾਂ, ਪੈਕੇਜਿੰਗ 'ਚ ਵੀ ਕਰ ਸਕਦੇ ਹਾਂ, ਸੜਕਾਂ 'ਚ ਵੀ ਕਰ ਸਕਦੇ ਹਾਂ। ਅਗਰ ਹਨੀਵੈਲ ਨੇ ਟਾਟਾ ਨਾਲ ਅਗਰੀਮੈਂਟ ਕੀਤਾ ਹੈ ਤੇ ਇੱਥੇ ਕਿਉਂ ਨਹੀਂ ਆਪਾਂ ਉਹਨਾਂ ਨੂੰ ਲਿਆਂਦੇ? ਤੇ ਇਹ ਸਾਰੀਆਂ ਚੀਜ਼ਾਂ 'ਚ ਮੈਂ ਫੋਲੋ ਅਪ ਕਰਾਂਗਾ ਤੇ ਜਦੋਂ ਵੀ ਮੈਂ ਜਾਂਦਾ ਹਾਂ, ਹਰ ਵਾਰੀ ਖੁੱਲ੍ਹ ਕੇ ਅਸੀਂ ਕਿਸਾਨਾਂ ਨਾਲ ਗੱਲ ਕਰਦੇ ਹਾਂ। ਔਰ ਦੇਖੋ, MSP ਤੇ BJP ਦੇ ਮੈਨੀਫੈਸਟੋ ਦੇਖ ਲਓ, ਟਾਈਮ ਟੂ ਟਾਈਮ ਜਿਹੜੀ ਕ੍ਰੌਪ ਇੰਸ਼ੋਰੈਂਸ ਪਾਲਿਸੀ ਹੈ, ਉਹ ਵੀ ਰਿਵਿਊ ਕਰਨਗੇ ਕਿ ਫਾਰਮਰਸ ਦੀ ਸਿਕਿਉਰਿਟੀ ਹੋਵੇ। MSP Amritsar 'ਚ ਮਿਲ ਰਹੀ ਆ। ਇਸ ਲਈ ਮੈਂ ਜਿਹੜੀ MSP plus plus ਦੀ ਗੱਲ ਕਰਦਾ ਹਾਂ ਤੇ ਉਹਦੇ ਬਾਰੇ ਕਦੀ ਵੀ ਜਦੋਂ ਆਪਾਂ ਫਾਰਮਰਸ ਨਾਲ ਗੱਲ ਕਰਦੇ ਹਾਂ, ਉਹਨਾਂ ਨਾਲ ਖੁੱਲ੍ਹ ਕੇ ਕਰਦੇ ਹਾਂ। ਤੇ ਇਹ ਚੀਜ਼ ਤੁਹਾਨੂੰ ਵੀ ਜ਼ਰੂਰਤ ਹੈ ਕਿ ਇੱਥੇ ਲੋਕਾਂ ਦੇ ਰਾਹ ਰੋਕ ਦਿਓ, ਪਰੇਸ਼ਾਨ ਕਰੋ ਲੋਕਾਂ ਨੂੰ। ਕਹਿੰਦੇ ਜੀ ਸੰਧੂ ਸਾਹਿਬ ਗਏ, ਪੁਲਿਸ ਖੜ੍ਹੀ ਸੀ। ਯਾਰ, ਸੜਕਾਂ ਰੋਕੋਗੇ ਤਾਂ ਬਾਈ ਪੁਲਿਸ ਦਾ ਤਾਂ ਕੰਮ ਹੈ ਬਈ। ਅਗਰ ਡੈਮੋਕ੍ਰੈਟਿਕ ਰਾਈਟ ਮੇਰਾ ਵੀ ਆ ਕਿ ਮੈਂ ਆਪਣੀ ਗੱਲ ਜਾ ਕੇ ਕਿਸਾਨਾਂ ਨੂੰ ਦੱਸਾਂ, ਡਰਦੇ ਕਿਉਂ ਨੇ, ਰੋਕਦੇ ਕਿਉਂ ਨੇ? ਸੋ ਮੈਂ ਇੱਕ ਹੋਰ ਚੀਜ਼ ਕਾਫੀ ਸੁਣੀ ਹੈ ਆਪਣੇ ਕਿਸਾਨਾਂ ਕੋਲੋਂ ਕਿ ਇੱਕ ਵਰਲਡ ਕਲਾਸ ਵੈਟਰਨਰੀ ਹਸਪੀਟਲ ਦੀ ਜ਼ਰੂਰਤ ਹੈ ਤੇ ਅਸੀਂ ਉਹਨੂੰ ਵੀ ਇਨਕਲੂਡ ਕੀਤਾ ਹੈ ਕਿ ਅਸੀਂ Amritsar 'ਚ ਵਰਲਡ ਕਲਾਸ ਦਾ ਵੈਟਰਨਰੀ ਹਸਪੀਟਲ ਲੈ ਕੇ ਆਵਾਂਗੇ। ਬਾਕੀ ਵੱਲਾ ਸਬਜ਼ੀ ਮੰਡੀ, ਭਗਤਾਂ ਵਾਲੀ ਮੰਡੀ, ਦਾਣਾ ਮੰਡੀ, ਇਹ ਸਾਰਾ ਰੀਡਿਵੈਲਪ ਕਰਵਾਵਾਂਗੇ ਔਰ ਜਿਹੜੇ ਨੌਲੇਜੇਬਲ ਨੇ, ਐਕਸਪਰਟਸ ਨੇ, ਉਹਨਾਂ ਦੀ ਅਸਿਸਟੈਂਸ ਲੈ ਕੇ ਇਹਨਾਂ ਨੂੰ ਰੀਡਿਵੈਲਪ ਕਰਵਾਵਾਂਗੇ ਔਰ ਹੈਲਦੀ ਹੋਣ, ਕਿਉਂਕਿ ਦੇਖੋ ਬੜਾ ਕੁਝ ਸਾਡਾ ਸਮਾਨ ਜਿਹੜਾ ਖਾਣ ਵਾਲਾ ਆ, ਉਹਨਾਂ 'ਚ ਵੀ ਆਉਂਦਾ ਹੈ। ਇੰਡਸਟਰੀ ਬਾਰੇ ਮੈਂ ਪਹਿਲਾਂ ਵੀ ਗੱਲ ਕੀਤੀ ਸੀਗੀ ਕਿ ਇੰਡਸਟਰੀ ਵੀ ਵੈਲਿਊ ਐਡੀਸ਼ਨ ਦੀ ਬੜੀ ਜ਼ਰੂਰਤ ਹੈ। ਸਾਨੂੰ ਉੱਥੇ ਮਾਰਕੀਟ ਕਰਨ ਦੀ ਜ਼ਰੂਰਤ ਹੈ ਕਿ ਜਿਹੜੇ ਸਾਡੇ ਪ੍ਰੋਡਕਟਸ ਨੇ, ਮੈਂ ਪਹਿਲਾਂ ਤੁਹਾਨੂੰ ਐਗਜ਼ਾਮਪਲ ਦਿੱਤਾ ਆ ਕਿ ਕਿੰਨੀਆਂ ਚੀਜ਼ਾਂ ਸਾਡੇ MSME ਛੋਟੇ ਛੋਟੇ ਬਿਜ਼ਨਸ ਵਾਲੇ ਇੱਥੇ ਪ੍ਰੋਡਿਊਸ ਕਰਦੇ ਆ, ਜਿਨ੍ਹਾਂ ਨੂੰ ਅਸੀਂ ਬਾਹਰ ਮਾਰਕੀਟ ਕਰ ਸਕਦੇ ਹਾਂ। ਸਪੈਸ਼ਲ ਇਕਨੋਮਿਕ ਜ਼ੋਨ Amritsar ਦੀ ਪ੍ਰੋਜੈਕਟ ਸੈਂਟਰਲੀ ਸਪਾਂਸਰਡ ਲਈ ਅਸੀਂ ਪੁਸ਼ ਕਰਾਂਗੇ। ਬਾਕੀ ਜਿਹੜਾ ਈਸਟਰਨ ਡੈਡੀਕੇਟਿਡ ਫਰੇਟ ਕੋਰੀਡੋਰ ਹੈ, EDFC, ਉਹ ਲੁਧਿਆਣੇ ਤੋਂ ਅਟਾਰੀ ਬਾਰਡਰ ਦੀ ਐਕਸਟੈਂਸ਼ਨ ਦੀ ਵੀ ਅਸੀਂ ਇਨਕਲੂਡ ਕੀਤਾ ਹੈ। ਤੇ ਮੈਂ ਤੁਹਾਨੂੰ ਕਿਹਾ ਸੀ, ਜਿਹੜਾ ਅਸੀਂ ਸਪੈਸ਼ਲ ਪੈਕੇਜ ਲੈ ਕੇ ਆਵਾਂਗੇ Amritsar ਲਈ, ਉਹੀ ਟੈਕਸ ਫ੍ਰੀ ਜ਼ੋਨ ਤੇ ਫੈਸਿਲਿਟੀਜ਼ ਜਿਹੜੀਆਂ ਸਾਡੀਆਂ ਬਾਰਡਰ ਸਟੇਟਾਂ ਨੂੰ ਮਿਲੀਆਂ ਨੇ, ਉਹ ਵੀ ਅਸੀਂ ਵਿੱਚ ਪਾਇਆ ਹੈ। ਇਨਫਰਾਸਟ੍ਰਕਚਰ ਡਿਵੈਲਪਮੈਂਟ ਜਿਹੜੀ ਇੱਕ ਬੜੀ ਇੰਪੋਰਟੈਂਟ ਏਰੀਆ ਆ, ਉਹਦੇ 'ਚ ਅਸੀਂ ਇਨਫੋਰਮੇਸ਼ਨ ਟੈਕਨੋਲੋਜੀ ਪਾਰਕ ਆ, ਜਿਹੜੀ elevated road linking airport with other national highways, ਉਹਦੇ ਲਈ ਵੀ ਅਸੀਂ ਆਪਣੇ ਮੈਨੀਫੈਸਟੋ 'ਚ, ਜਿਹੜਾ ਮੇਰਾ ਮੈਨੀਫੈਸਟੋ, ਉਹਦੇ 'ਚ ਪਾਇਆ ਆ। Sewerage treatment plant, clean water supply ਸਾਰੇ ਸ਼ਹਿਰ 'ਚ, ਇਹ ਤਾਂ ਬਹੁਤ ਪਹਿਲਾਂ ਹੋ ਜਾਣਾ ਚਾਹੀਦਾ ਸੀ। ਜਿਹੜੇ ਨਹੀਂ ਕੰਮ ਕਰ ਰਹੇ, ਉਹਨਾਂ ਨੂੰ ਅੱਛੀ ਟੈਕਨੋਲੋਜੀ ਲਿਆ ਕੇ, ਮੈਂ ਤੁਹਾਨੂੰ ਪਹਿਲਾਂ ਹੀ ਇੰਦੌਰ ਮਾਡਲ ਕਿਹਾ ਆ, ਦੇਖੋ 6 ਸਾਲ 'ਚ ਇੰਦੌਰ ਕਿੱਥੋਂ ਕਿੱਥੇ ਪਹੁੰਚ ਗਿਆ। ਅਸੀਂ ਬਿਲਕੁਲ ਉਹ ਪ੍ਰੈਕਟਿਸਿਸ ਫੋਲੋ ਕਰਨੀਆਂ, ਲੇਕਿਨ ਅਗਰ ਉਹ ਤੋਂ ਵੀ ਬੈਟਰ ਪ੍ਰੈਕਟਿਸਿਸ ਨੇ ਤੇ ਉਹਨਾਂ ਨੂੰ ਵੀ ਅਸੀਂ ਯੂਟਿਲਾਈਜ਼ ਕਰਾਂਗੇ। ਤੇ ਇੱਕ ਅਸੀਂ ਹਾਈ ਪਾਵਰਡ ਕਮੇਟੀ ਬਣਾਵਾਂਗੇ ਜਿਹੜੀ ਇਨਵੈਸਟੀਗੇਟ ਕਰੇਗੀ ਆਲਟਰਨੇਟਿਵ ਸੋਲਿਊਸ਼ਨਸ, ਭਗਤਾਂ ਵਾਲਾ ਗਾਰਬੇਜ ਡੰਪ ਤੇ ਵੱਲਾ ਐਮੂਨੀਸ਼ਨ ਡੰਪ। ਦੇਖੋ, ਇਹ ਦੋ ਇੰਪੋਰਟੈਂਟ ਡਿਮਾਂਡ ਨੇ ਸਾਡੇ ਸ਼ਹਿਰ ਦੀਆਂ, ਇਹਨਾਂ ਦੋਵਾਂ ਨੂੰ ਟੇਕ ਅਪ ਕਰਾਂਗੇ। ਤੇ ਤੁੰਗ ਦਾਬ ਡਰੇਨ ਤੁਸੀਂ ਸਾਰੇ ਜਾਣਦੇ ਹੋ, ਸਵਾਲ ਜਵਾਬ 'ਚ ਹੋ ਸਕਦਾ ਆਊਗੀ, ਉਦੋਂ ਆਪਾਂ ਹੋਰ ਡਿਟੇਲ 'ਚ ਗੱਲ ਕਰ ਦੇਵਾਂਗੇ। ਲੇਕਿਨ ਇਹਦੇ 'ਚ ਇੱਕ ਐਫਲੂਐਂਟ ਟਰੀਟਮੈਂਟ ਪਲਾਂਟ ਦੀ ਜ਼ਰੂਰਤ ਹੈ। ਮੈਂ ਪਹਿਲਾਂ ਵੀ ਕਿਹਾ ਕਿ ਟੈਕਨੋਲੋਜੀ ਨੂੰ ਯੂਜ਼ ਕਰਕੇ ਇਹਦੀ ਬੋ ਵੀ ਖਤਮ ਕਰਨੀ ਆ, ਇਹਦੇ ਗੈਸ ਵੀ ਖਤਮ ਕਰਨੀ ਆ। ਇਹਨੂੰ ਕਵਰ ਕਰਕੇ ਸੋਲਿਊਸ਼ਨ ਨਹੀਂ ਹੈਗਾ, ਕਿਉਂਕਿ ਗੈਸ ਪ੍ਰੋਡਿਊਸ ਹੁੰਦੀ ਰਹੇਗੀ ਤੇ ਬਲਾਸਟ ਹੋਏਗਾ, ਤੇ ਬਲਾਸਟ ਹੋਏਗਾ ਤਾਂ ਨੁਕਸਾਨ ਕਿਹਦਾ ਹੋਏਗਾ? ਇਸ ਕਰਕੇ ਅਸੀਂ ਇਹਨੂੰ ਅੱਛੀ ਤਰ੍ਹਾਂ ਸਮਝਣਾ, ਟੈਕਨੋਲੋਜੀ ਯੂਜ਼ ਕਰਕੇ ਇਹਦਾ ਸੋਲਿਊਸ਼ਨ ਕੱਢਾਂਗੇ। ਬਾਕੀ ਸਲਮਸ ਤੇ ਪੱਕੇ ਘਰ PM ਆਵਾਸ ਯੋਜਨਾ ਥੱਲੇ, ਫ੍ਰੀ ਇਲੈਕਟ੍ਰਿਸਿਟੀ ਆਪਣੇ ਗਰੀਬ ਘਰਾਂ ਨੂੰ, ਜਿਹੜੀ ਪ੍ਰਧਾਨ ਮੰਤਰੀ ਦੀ ਸੂਰਿਆ ਘਰ ਮੁਫਤ ਬਿਜਲੀ ਯੋਜਨਾ ਆ, ਇਹ ਤੁਹਾਨੂੰ ਸੋਲਰ ਐਨਰਜੀ ਦੀ ਹੈ, ਮੈਂ ਇਹਦੇ ਬਾਰੇ ਵੀ ਗੱਲ ਕਰਦਾ ਰਿਹਾ। ਗਾਂਧੀ ਗਰਾਊਂਡ ਨੂੰ ਤੇ ਹੋਰ ਵੀ ਅਸੀਂ ਸਪੋਰਟਸ ਇਨਫਰਾਸਟ੍ਰਕਚਰ Amritsar 'ਚ ਡਿਵੈਲਪ ਕਰਾਂਗੇ। ਮੈਂ ਪਹਿਲਾਂ ਵੀ ਕਿਹਾ, IPL, national ਤੇ ਇੰਟਰਨੈਸ਼ਨਲ ਸਪੋਰਟਸ ਇਵੈਂਟਸ ਇੱਥੇ ਆਪਾਂ Amritsar ਵਾਪਸ ਲੈ ਕੇ ਆਵਾਂਗੇ। ਤੇ ਪੱਟੀ ਫਿਰੋਜ਼ਪੁਰ ਦਾ ਜਿਹੜਾ ਰੇਲਵੇ ਲਿੰਕ ਆ, ਸਾਡਾ ਫਰੇਟ ਸਰਵਿਸਿਜ਼ ਪ੍ਰਮੋਟ ਹੋਣ, ਉਹ ਵੀ ਅਸੀਂ ਪੂਰਾ ਕਰਵਾਵਾਂਗੇ। ਯੂਥ ਤੇ ਐਜੂਕੇਸ਼ਨ ਬਾਰੇ ਮੈਂ ਪਹਿਲਾਂ ਵੀ ਮੈਂਸ਼ਨ ਕੀਤਾ ਆ, ਸਕਾਲਰਸ਼ਿਪਸ ਆਲਰੇਡੀ ਸਾਡਾ ਭਾਈਚਾਰਾ ਪ੍ਰੋਵਾਈਡ ਕਰ ਰਿਹਾ ਆ, ਲੇਕਿਨ ਅਸੀਂ ਉਹਦੇ ਤੇ ਫੋਕਸ ਕਰਾਂਗੇ। ਸਕਾਲਰਸ਼ਿਪ, ਸਕਿੱਲ ਸੈਂਟਰਸ ਤੇ ਵਰਲਡ ਕਲਾਸ ਸਪੋਰਟਸ ਫੈਸਿਲਿਟੀਜ਼ ਆਪਾਂ Amritsar 'ਚ ਲੈ ਕੇ ਆਵਾਂਗੇ। ਦੇਖੋ, ਸਾਡੇ ਟੈਲੈਂਟ ਹੈਗਾ, ਸਾਡੇ ਇੱਥੇ ਭਲਵਾਨ ਇੰਟਰਨੈਸ਼ਨਲ ਲੈਵਲ ਦੇ ਹੁੰਦੇ ਸੀ, ਹੁਣ ਹਰਿਆਣੇ ਸ਼ਿਫਟ ਕਰ ਰਹੇ ਨੇ ਤੇ ਸਾਨੂੰ ਵਾਪਸ Amritsar ਲਿਆਉਣ ਦੀ ਜ਼ਰੂਰਤ ਹੈ ਤੇ ਉਸ ਲਈ ਅਸੀਂ ਪ੍ਰਮੋਸ਼ਨ ਐਕਟੀਵਿਟੀਜ਼ ਕਰਾਂਗੇ। IIT training institutes, specially UPSC ਲਈ, PCS ਲਈ, JEE, NEET exams ਲਈ ਇਹ ਐਸਟੈਬਲਿਸ਼ ਕਰਵਾਵਾਂਗੇ, ਕਿਉਂਕਿ ਸਾਡੇ ਯੂਥ ਨੂੰ ਇਹ ਆਲਟਰਨੇਟਿਵਸ ਤੇ ਉਹਨਾਂ ਨੂੰ ਹੈਲਪ ਚਾਹੀਦੀ ਆ, ਜਿਹੜੀ ਅਸੀਂ ਕਰਾਂਗੇ। ਤੇ ਮੈਂ ਖੁਦ ਜੋ ਮੇਰਾ ਆਪਣਾ ਐਕਸਪੀਰੀਅੰਸ ਹੈ, ਯੂਥ ਨਾਲ ਸ਼ੇਅਰ ਕਰਾਂਗਾ। ਮੈਂ ਤਾਂ ਕਦੀ ਵੀ ਕਿਤੇ ਵੀ ਜਾਂਦਾ ਆ, ਉਹਨਾਂ ਨੂੰ ਕਹਿੰਦਾ ਕਦੀ ਵੀ ਮੇਰੇ ਨਾਲ ਕਨੈਕਟ ਕਰ ਲਓ। ਅਸੀਂ ਟੋਲ ਫ੍ਰੀ ਨੰਬਰ ਵੀ ਪਬਲਿਸਾਈਜ਼ ਕੀਤਾ ਆ, 24 ਘੰਟੇ ਕੰਮ ਕਰਦਾ ਆ। ਉਹਦੇ ਥਰੂ ਸਾਨੂੰ ਮੈਸੇਜ ਮਿਲੇ ਤੇ ਅਸੀਂ ਉਹਨਾਂ ਨੂੰ ਕਾਲ ਬੈਕ ਕਰਦੇ ਹਾਂ। ਦੇਖੋ, ਯੂਨੀਵਰਸਿਟੀ ਕੋਲੈਬੋਰੇਸ਼ਨ, ਮੈਂ ਐਜੂਕੇਸ਼ਨ ਤੇ ਨੌਲੇਜ ਪਾਰਟਨਰਸ਼ਿਪ ਦੀ ਵੀ ਪਹਿਲਾਂ ਗੱਲ ਕੀਤੀ ਆ। ਅਸੀਂ university collaboration recognised foreign universities ਨਾਲ Amritsar ਦੀ ਕਰਵਾਵਾਂਗੇ ਤੇ ਇਹਦਾ ਲਕਸ਼ ਇਹੋ ਹੀ ਹੈ ਕਿ ਜਿਹੜੀਆਂ ਬਾਹਰ ਡਿਗਰੀਆਂ ਨੇ, ਉਹ ਕੋਲੈਬੋਰੇਸ਼ਨ ਨਾਲ ਸਾਡੇ ਇੱਥੇ ਮਿਲਣ ਤੇ ਸਾਡੇ ਬੱਚਿਆਂ ਨੂੰ, ਉਹਨਾਂ ਦੇ ਮਾਪਿਆਂ ਨੂੰ ਲੱਖਾਂ ਰੁਪਈਏ ਨਾ ਖਰਚਣੇ ਪੈਣ ਬਾਹਰ ਜਾਣ ਲਈ। ਤੇ ਸਟਾਰਟਅਪਸ ਜਿਨ੍ਹਾਂ ਨਾਲ ਇੰਪਲੋਇਮੈਂਟ ਮਿਲੇ, ਉਹਦੇ 'ਚ ਅਸੀਂ ਨੈਸ਼ਨਲ ਤੇ ਮਲਟੀਨੈਸ਼ਨਲ ਕੰਪਨੀਜ਼, ਤੁਹਾਨੂੰ ਯਾਦ ਹੈ USISPF ਜਦੋਂ ਪਹਿਲਾਂ ਇੱਥੇ ਆਏ ਸੀਗੇ ਤੇ ਫਿੱਕੀ, ਉਹਨਾਂ ਦੋਵਾਂ ਨੇ ਇਹ ਅਸ਼ੋਰ ਕੀਤਾ ਸੀ ਕਿ ਅਸੀਂ, ਤੁਹਾਨੂੰ ਪਤਾ ਬਾਹਰ ਇਹਦਾ ਕਾਫੀ ਫੈਸ਼ਨ ਹੈ, ਸਾਡੇ Amritsar ਵੀ ਸ਼ੁਰੂ ਹੋਇਆ, ਬਟ ਉਹਨਾਂ ਨਹੀਂ, ਕਿ ਬੱਚਿਆਂ ਨੂੰ ਐਗਜ਼ਿਸਟਿੰਗ ਕੰਪਨੀਜ਼ ਟ੍ਰੇਨਿੰਗ ਜੌਬਸ ਮਿਲਦੀਆਂ ਨੇ, ਕਿਉਂਕਿ ਉਹਦੇ 'ਚ ਟ੍ਰੇਨ ਹੋ ਜਾਂਦੇ ਨੇ ਬਾਹਰ। ਇਸ ਤਰ੍ਹਾਂ ਹੀ ਬੱਚੇ ਅਗਾਂਹ ਉਹਨਾਂ ਨੂੰ ਪੱਕੀਆਂ ਨੌਕਰੀਆਂ ਮਿਲਦੀਆਂ ਨੇ ਤੇ ਉਹਨਾਂ ਦੇ ਸੀਵੀ 'ਚ ਵੀ ਇਹ ਐਡੀਸ਼ਨ ਹੁੰਦੀ। ਅਸੀਂ ਇਹ ਵੀ ਚੀਜ਼ਾਂ ਇੱਥੇ ਕਰਵਾਵਾਂਗੇ। ਤੇ ਇੱਕ ਹੋਰ ਗੱਲ, ਮੈਂ ਜਦੋਂ ਵੀ ਆਪਣੇ ਬਾਰਡਰ ਏਰੀਆ 'ਚ, ਖਾਸ ਤੌਰ ਤੇ ਪਿੰਡਾਂ 'ਚ ਗਿਆ ਹਾਂ, ਸਾਡਾ ਭਾਈਚਾਰਾ ਤੇ ਸਾਡੇ ਹੋਰ ਜਿਹੜੇ ਕਿਸਾਨਾਂ ਦੇ ਪਰਿਵਾਰ ਨੇ, ਖਾਸ ਤੌਰ ਤੇ ਸਾਡੀਆਂ ਭੈਣਾਂ, ਮੈਂ ਉਹਨਾਂ ਨੂੰ ਇਹ ਪ੍ਰੋਮਿਸ ਕੀਤਾ ਕਿ ਆਪਾਂ ਆਰਮੀ 'ਚ ਖਾਸ ਤੌਰ ਤੇ ਪੈਰਾਮਿਲਟਰੀ ਫੋਰਸਿਸ, ਕਿਉਂਕਿ ਉਹ BSF ਨੂੰ ਦੇਖਦੇ ਨੇ, ਤੇ ਮੈਂ ਕਿਹਾ ਆਪਣੀਆਂ ਕੁੜੀਆਂ ਨੂੰ ਅਸੀਂ ਉਹਨਾਂ ਨੂੰ ਫੈਸਿਲਿਟੀ ਪ੍ਰੋਵਾਈਡ ਕਰਾਂਗੇ ਟ੍ਰੇਨਿੰਗ ਦੀ, ਤੇ ਉਹ ਕੰਪੀਟੀਸ਼ਨ 'ਚ ਬੈਠਣ ਤੇ ਸਿਲੈਕਟ ਹੋਣ। ਤੇ ਮੈਂ ਤੁਹਾਨੂੰ ਦੱਸ ਸਕਦਾ ਕਿ ਮਾਪੇ ਬੜੇ ਖੁਸ਼ ਨੇ, ਕਿਉਂਕਿ ਕਿਸੇ ਦੇ ਬੱਚੇ BSF 'ਚ ਹੋਣਗੇ ਤੇ ਬੜੀ ਪ੍ਰਾਈਡ ਦੀ ਗੱਲ ਹੈ। ਉਹਦੇ ਬਾਰੇ ਵੀ ਅਸੀਂ ਆਪਣੇ ਇਸ ਪੱਤਰ 'ਚ ਰੱਖਿਆ ਆ। ਹੈਲਥ ਕੇਅਰ ਦਾ ਤੁਹਾਨੂੰ ਪਤਾ ਇੰਪੋਰਟੈਂਟ ਏਰੀਆ ਆ, ਹੈਲਥ ਕੇਅਰ ਦੀ ਬਹੁਤ ਸਕੋਪ ਹੈਗੀ ਸਾਡੇ ਸ਼ਹਿਰ 'ਚ। ਅਸੀਂ ਇੱਕ ਸੈਂਟਰਲ ਮੈਡੀਸਨ ਬੈਂਕ, ਜਿਹਦੇ ਨਾਲ ਜਿੰਨੀਆਂ ਵੀ ਮੈਡੀਸਨ ਸਪਲਾਈ ਨੇ ਸਪੈਸ਼ਲੀ ਰੂਰਲ ਕਲੀਨਿਕਸ ਲਈ, ਉਹ ਖੁਲਵਾਵਾਂਗੇ। ਤੇ ਅਗਰ ਫੰਡਾਂ ਦੀ ਜ਼ਰੂਰਤ ਹੋਈ ਤੇ ਜਿਹੜੇ ਸਾਡਾ ਭਾਈਚਾਰਾ ਬਾਹਰ ਬੈਠਾ ਆ, ਉਹ ਇਸ ਇਲਾਕੇ, ਇਸ ਏਰੀਆ 'ਚ ਵੀ, ਕਿਉਂਕਿ ਉਹਨਾਂ ਦਾ ਇੱਕ ਪ੍ਰੋਜੈਕਟ ਆਪਣਾ ਨਸ਼ਾ ਮੁਕਤ Amritsar ਹੈ, ਅਗਰ ਉਹਨੂੰ ਐਕਸਪੈਂਡ ਕਰਨ ਦੀ ਲੋੜ ਪਈ ਤੇ ਮੈਂ ਉਹਨਾਂ ਨੂੰ ਵੀ ਰਿਕੁਐਸਟ ਕਰਾਂਗਾ। ਲੇਕਿਨ ਦਵਾਈਆਂ ਔਰ ਸਹੀ ਦਵਾਈਆਂ ਸਾਡੇ ਭਰਾਵਾਂ ਭੈਣਾਂ ਨੂੰ ਰੂਰਲ ਏਰੀਆਸ 'ਚ ਵੀ ਮਿਲਣੀਆਂ ਚਾਹੀਦੀਆਂ ਨੇ। ਤੇ ਇੱਕ ਅਸੀਂ ਏਮਸ Amritsar ਬਣਵਾਵਾਂਗੇ। ਦੇਖੋ, ਏਮਸ ਦੀ ਹਿਸਟਰੀ ਤੁਹਾਨੂੰ ਪਤਾ ਆ, ਇੱਥੋਂ ਕਿਸ ਤਰ੍ਹਾਂ ਮਾਲਵੇ ਚਲੀ ਗਈ। ਮੈਂ ਇਹੋ ਹੀ ਪੁੱਛਣਾ ਚਾਹੁੰਦਾ ਕਿ ਸਾਡੇ MP ਸਾਹਿਬ ਉਦੋਂ ਸੁੱਤੇ ਸੀਗੇ। ਲੇਕਿਨ ਅੱਗੇ ਅਸੀਂ ਏਮਸ ਤੇ ਹੋਰ ਹਾਇਰ ਐਜੂਕੇਸ਼ਨ ਇੰਸਟੀਟਿਊਸ਼ਨਸ Amritsar 'ਚ ਲੈ ਕੇ ਆਵਾਂਗੇ। ਦੇਖੋ, ਇੱਕ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦਾ, ਤੁਸੀਂ ਪਿਛਲੀ ਵਾਰੀ ਸੁਣਿਆ ਵੀ ਸੀ, ਸਾਡੇ ਇੱਥੇ ਇੱਕ NRI ਭਰਾ ਆਏ ਸੀ, ਉਹਨਾਂ ਨੇ ਅਨਾਉਂਸ ਕੀਤਾ ਸੀ ਕਿ ਉਹ Amritsar 'ਚ, ਸਾਡੇ Amritsar ਏਰੀਆ 'ਚ ਇੱਕ ਹਸਪੀਟਲ ਖੋਲ੍ਹਣਗੇ, ਕਿਉਂਕਿ ਉਹਨਾਂ ਨੇ UP 'ਚ ਹਸਪੀਟਲ ਖੋਲ੍ਹਿਆ ਤੇ ਉਹ ਹਸਪੀਟਲ 'ਚ ਟਰੀਟਮੈਂਟ ਮੁਫਤ ਹੋਏਗੀ। ਤੇ ਉਹ ਫੇਰ ਆਏ ਨੇ, ਉਹ ਜ਼ਮੀਨ ਇੱਥੇ ਦੇਖ ਰਹੇ ਨੇ ਉਸ ਹਸਪਤਾਲ ਨੂੰ ਖੋਲ੍ਹਣ ਲਈ। ਇਹੋ ਜਿਹੇ ਜਿੰਨੇ ਵੀ ਹੋਰ ਬਾਹਰ ਦੇ ਸਾਡੇ ਭਾਈਚਾਰੇ ਵਾਲੇ ਹੋਏ, ਉਹਨਾਂ ਨੂੰ ਅਸੀਂ ਇਨਕਰੇਜ ਕਰਾਂਗੇ। ਇੱਕ ਭੈਣਾਂ ਦੇ ਬਾਰੇ ਮੈਂ ਕਹਿਣਾ ਚਾਹੁੰਦਾ ਸੀ ਕਿ ਉਹਨਾਂ ਦੀ ਰਿਸਪੈਕਟ, ਸੇਫਟੀ ਤੇ ਸਿਕਿਉਰਿਟੀ ਬਹੁਤ ਇੰਪੋਰਟੈਂਟ ਹੈ। ਦੇਖੋ, ਮੈਂ ਆਪਣੇ ਮਾਤਾ ਜੀ ਕੋਲ ਬਹੁਤ ਕੁਝ ਸਿੱਖਿਆ, ਬਹੁਤ ਪ੍ਰਭਾਵਿਤ ਹੋਇਆ। ਮੇਰੇ ਮਦਰ, ਪਹਿਲਾਂ ਵੀ ਮੈਂ ਦੱਸਿਆ ਸੀ ਕਿ 1950 ਇੱਥੋਂ ਰੂਰਲ Amritsar ਤੋਂ ਆਉਂਦੇ ਸੀ। ਮੇਰੇ ਦੋਵੇਂ ਦਾਦਕਾ ਨਾਨਕਾ ਦੋਵੇਂ ਹੀ Amritsar ਦੇ ਨੇ। ਤੇ ਇੱਥੋਂ 1956 ਚ ਅਮਰੀਕਾ ਜਾ ਕੇ PhD ਕੀਤੀ 2 ਸਾਲ 'ਚ। ਸਾਡੇ ਕਹਿੰਦੇ ਆਪਾਂ ਵੂਮਨ ਇੰਪਾਵਰਮੈਂਟ ਦੀ ਗੱਲ ਕਰਦੇ ਹਾਂ, ਸਰਦਾਰ ਤੇਜਾ ਸਿੰਘ ਸਮੁੰਦਰੀ ਦੇ ਬਾਰੇ ਇਹਨਾਂ ਨੇ ਦੱਸਿਆ ਕਿ ਉਦੋਂ ਇਹ ਕੁੜੀਆਂ ਦਾ ਵੀ ਸਕੂਲ ਖੋਲ੍ਹਿਆ ਹੈ। ਹਾਲੇ ਵੀ ਉਹ ਸਕੂਲ ਹੈਗਾ ਸਰਹਾਲੀ 'ਚ, ਕਦੀ ਜਾ ਕੇ ਦੇਖਿਓ। ਤੇ ਇਹਦੇ ਲਈ ਜੋ ਵੀ ਦੇਖੋ, ਪੁਲਿਸ ਸਟੇਸ਼ਨ 'ਚ ਇੱਕ ਸੈਪਰੇਟ ਸੈੱਲ ਹੋਣਾ ਚਾਹੀਦਾ ਜਿਹੜਾ ਵੂਮਨ ਨਾਲ ਡੀਲ ਕਰੇ, ਵੂਮਨ ਆਫਿਸਰ ਹੋਣੇ ਚਾਹੀਦੇ ਜਿਹਦੇ ਨਾਲ ਸਾਡੀਆਂ ਭੈਣਾਂ ਖੁੱਲ੍ਹ ਕੇ ਗੱਲ ਕਰ ਸਕਣ। ਤੇ ਉਸ ਤੋਂ ਅੱਗੇ ਕੈਂਸਰ ਦੇ ਬੜੇ ਕੇਸਿਸ ਆਉਂਦੇ ਨੇ। ਸਾਡੇ ਇੱਕ NRI ਭਰਾ ਆਏ ਹੋਏ ਨੇ ਜਿਹੜੇ ਆਪਣੀਆਂ ਵੈਨਾਂ ਭੇਜ ਰਹੇ ਨੇ ਟੈਸਟ ਕਰਨ ਲਈ। ਇਸ ਤਰ੍ਹਾਂ ਹੋਰਨਾਂ ਨੂੰ ਵੀ ਅਸੀਂ ਇਨਕਰੇਜ ਕਰਾਂਗੇ ਤੇ high speciality cancer treatment unit ਵੀ ਇੱਥੇ ਖੁਲਵਾਵਾਂਗੇ। ਤੇ ਸੈਨੀਟਰੀ ਨੈਪਕਿਨਸ 1 ਰੁਪਏ ਵਾਲੇ Amritsar ਵੀ ਅਵੇਲੇਬਿਲਿਟੀ ਅਸੀਂ ਕਰਵਾਵਾਂਗੇ ਸਾਡੇ ਭੈਣਾਂ ਲਈ। ਤੇ ਫਾਈਨਲੀ ਮੈਂ ਤੁਹਾਨੂੰ ਦੇਖੋ ਕਲਚਰਲ ਹੈਰੀਟੇਜ ਤੇ ਟੂਰਿਜ਼ਮ ਦੀ ਪ੍ਰਮੋਸ਼ਨ ਦੇ ਬਾਰੇ ਦੱਸਿਆ, ਉਹ ਵੀ ਅਸੀਂ ਆਪਣੇ ਮੈਨੀਫੈਸਟੋ 'ਚ ਪਾਇਆ ਹੋਇਆ। ਵਾਲਡ ਸਿਟੀ ਦੇ ਬਾਰੇ, ਮਹਾਰਾਜਾ ਰਣਜੀਤ ਸਿੰਘ ਦੇ ਰਾਮਬਾਗ ਬਾਰੇ, 40 ਖੂਹ ਦੇ ਬਾਰੇ, ਹੋਰ ਜਿਹੜੇ ਬਾਗ ਨੇ ਇੱਥੇ, ਲੋਕਲ ਹੋਟਲ ਇੰਡਸਟਰੀ, ਉਹਦੇ ਮੈਂ ਤੁਹਾਨੂੰ ਦੱਸਿਆ ਕਿ ਵਿਜ਼ਿਟਰ ਨੂੰ ਅਸੀਂ ਟੂਰਿਸਟ ਕਨਵਰਟ ਕਰਾਂਗੇ। ਤੇ ਵੰਦੇ ਭਾਰਤ ਟ੍ਰੇਨਸ ਖਾਸ ਤੌਰ ਤੇ ਕਟੜਾ ਤੇ ਚੰਡੀਗੜ੍ਹ ਤੋਂ ਇਹ ਅਸੀਂ ਚਲਵਾਵਾਂਗੇ ਤੇ ਹੋਰ ਜਿੱਥੇ ਜਿੱਥੇ ਧਾਰਮਿਕ ਸਥਾਨ ਨੇ ਉਹਨਾਂ ਨੂੰ ਅਸੀਂ ਟ੍ਰੇਨ ਨਾਲ ਕਨੈਕਟ ਕਰਾਂਗੇ, ਅਸੀਂ ਉਹਦੇ ਬਾਰੇ ਵੀ ਬੋਲਿਆ ਹੋਇਆ।